ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਸਨੈਕਸ, ਉਹ ਵੀ ਕੱਚੇ ਆਲੂ ਤੇ ਸੂਜੀ ਤੋਂ ਸਨੈਕਸ ਬਣਾ ਕੇ ਤਿਆਰ ਕਰਾਂਗੇ। ਚਲੋ ਜੀ, ਹੁਣ ਆਪਾਂ recipe ਨੂੰ ਸਟਾਰਟ ਕਰਦੇ ਹਾਂ। ਸਨੈਕਸ ਬਣਾਉਣ ਲਈ ਪਹਿਲਾਂ ਆਪਾਂ ਦੋ ਕੱਚੇ ਆਲੂ ਲਵਾਂਗੇ। ਇਹਨਾਂ ਨੂੰ ਆਪਾਂ ਛਿੱਲ ਲਿਆ ਸੀ। ਆਲੂਆਂ ਨੂੰ ਆਪਾਂ ਮੋਟੇ ਪਾਸੇ ਨਾਲ ਕੱਦੂਕਸ ਕਰ ਲਾਂਗੇ। ਆਲੂ ਕੱਦੂਕਸ ਕਰਨ ਤੋਂ ਬਾਅਦ ਇਹਨੂੰ ਆਪਾਂ ਹੁਣ ਧੋ ਲਾਂਗੇ ਚੰਗੇ ਤਰੀਕੇ ਨਾਲ। ਚਾਰ ਪੰਜ ਵਾਰ ਇਹਦੇ 'ਚ ਠੰਡਾ ਪਾਣੀ ਪਾ ਕੇ ਇਹਦੇ 'ਚ ਸਾਰਾ ਜਿਹੜਾ ਇਹ ਮੈਲਾ ਪਾਣੀ ਇਹ ਕੱਢ ਦਿਆਂਗੇ। ਆਲੂਆਂ ਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਧੋ ਲਾਂਗੇ। ਇਹਨੂੰ ਆਪਾਂ ਫਿਰ ਛਾਣ ਲਾਂਗੇ। ਚੰਗੀ ਤਰੀਕੇ ਨਾਲ ਇਹਦੇ ਵਿੱਚੋਂ ਸਾਰਾ ਪਾਣੀ ਕੱਢ ਲਾਂਗੇ। ਆਲੂਆਂ ਨੂੰ ਚੰਗੇ ਤਰੀਕੇ ਨਾਲ ਨਿਚੋੜਨ ਤੋਂ ਬਾਅਦ ਆਪਾਂ ਕੜਾਹੀ ਦੇ ਵਿੱਚ ਥੋੜ੍ਹਾ ਜਿਹਾ ਤੇਲ ਪਾ ਲਾਂਗੇ। ਤੇਲ ਨੂੰ ਪਹਿਲਾਂ ਆਪਾਂ ਗਰਮ ਕਰ ਲਾਂਗੇ। ਤੇਲ ਆਪਣਾ ਗਰਮ ਹੋ ਗਿਆ। ਹੁਣ ਆਪਾਂ ਇਹਦੇ 'ਚ ਪਾਵਾਂਗੇ ਇੱਕ ਚਮਚਾ ਜੀਰੇ ਦਾ। ਨਾਲ ਹੀ ਆਪਾਂ ਕੱਦੂਕਸ ਕੀਤੇ ਹੋਏ ਆਲੂ ਐਡ ਕਰ ਲਾਂਗੇ। ਗੈਸ ਆਪਾਂ ਮੀਡੀਅਮ 'ਤੇ ਰੱਖਾਂਗੇ। ਦੋ ਕੁ ਸਕਿੰਟ ਆਲੂਆਂ ਨੂੰ ਭੁੰਨਣ ਤੋਂ ਬਾਅਦ ਆਪਾਂ ਇਹਦੇ 'ਚ ਪਾਵਾਂਗੇ ਅੱਧਾ ਚਮਚਾ ਚਿੱਲੀ ਫਲੇਕਸ, ਸਵਾਦ ਅਨੁਸਾਰ ਨਮਕ, ਲਾਲ ਮਿਰਚ ਪਾਊਡਰ, ਮਸਾਲੇ ਨੂੰ ਮਿਕਸ ਕਰਕੇ ਹੁਣ ਆਪਾਂ ਇਹਦੇ 'ਚ ਪਾਵਾਂਗੇ ਇੱਕ ਕੌਲੀ ਸੂਜੀ ਦੀ। ਸੂਜੀ ਤੁਸੀਂ ਕੋਈ ਵੀ ਲੈ ਸਕਦੇ ਹੋ, ਬਰੀਕ ਮੋਟੀ। ਇੱਕ ਕੌਲੀ ਸੂਜੀ ਦੀ ਪਾ ਕੇ ਆਪਾਂ ਦੋ ਕੌਲੀਆਂ ਪਾਣੀ ਦੀਆਂ ਪਾਵਾਂਗੇ। ਪਾਣੀ ਪਾਉਣ ਤੋਂ ਬਾਅਦ ਇਹਨੂੰ ਆਪਾਂ ਹੁਣ ਮੀਡੀਅਮ ਆਂਚ ਤੇ ਪਕਾਈ ਚੱਲਾਂਗੇ। ਸੂਜੀ ਦਾ ਤੇ ਆਲੂ ਦਾ ਆਪਾਂ ਇਸ ਤਰ੍ਹਾਂ ਦਾ ਡੋ ਤਿਆਰ ਕਰ ਲੈਣਾ। ਮੀਡੀਅਮ ਫਲੇਮ ਤੇ ਆਪਾਂ ਇਹਨੂੰ ਪਕਾਈ ਗਏ। ਹੁਣ ਆਪਾਂ ਇਹਦੇ 'ਚ ਐਡ ਕਰ ਲਾਂਗੇ ਦੋ ਤਿੰਨ ਚਮਚੇ ਚੌਲਾਂ ਦਾ ਆਟਾ। ਇਹਨੂੰ ਵੀ ਆਪਾਂ ਹੁਣ ਚੰਗੇ ਤਰੀਕੇ ਨਾਲ ਮਿਕਸ ਕਰ ਲਾਂਗੇ।
ਚੌਲਾਂ ਦਾ ਆਟਾ ਮਿਕਸ ਕਰਨ ਤੋਂ ਬਾਅਦ ਆਪਣਾ ਇਸ ਤਰ੍ਹਾਂ ਦਾ ਡੋ ਤਿਆਰ ਹੋ ਜਾਂਦਾ। ਫਿਰ ਆਪਾਂ ਗੈਸ ਨੂੰ ਬੰਦ ਕਰ ਦਿਆਂਗੇ। ਕੋਈ ਵੀ ਪਲੇਟ ਲੈ ਕੇ, ਸਟੀਲ ਦੀ ਲੈ ਲਓ, ਕੋਈ ਵੀ ਪਲੇਟ ਲੈ ਕੇ ਉਹਦੇ ਉੱਪਰ ਆਪਾਂ ਲਾ ਲਾਂਗੇ ਘਿਓ। ਘਿਓ ਲਗਾਉਣ ਤੋਂ ਬਾਅਦ ਜਿਹੜਾ ਆਪਾਂ ਆਲੂ ਤੇ ਸੂਜੀ ਦਾ ਡੋ ਤਿਆਰ ਕਰਿਆ, ਸੈੱਟ ਕਰ ਲਾਂਗੇ। ਇਸ ਤਰ੍ਹਾਂ ਆਪਾਂ ਸੂਜੀ ਤੇ ਆਲੂ ਦੇ ਡੋ ਨੂੰ ਚੰਗੇ ਤਰੀਕੇ ਨਾਲ ਸੈੱਟ ਕਰਨ ਤੋਂ ਬਾਅਦ ਇਹਨੂੰ ਆਪਾਂ ਪੰਦਰਾਂ ਵੀਹ ਮਿੰਟਾਂ ਲਈ ਹੁਣ ਫਰਿੱਜ ਦੇ ਵਿੱਚ ਸੈੱਟ ਹੋਣ ਲਈ ਰੱਖ ਦਿਆਂਗੇ। ਪੰਦਰਾਂ ਤੋਂ ਵੀਹ ਮਿੰਟ ਹੋ ਗਏ ਆਪਣੇ ਸੂਜੀ ਵਾਲੇ ਤੇ ਆਲੂ ਵਾਲੇ ਡੋ ਨੂੰ ਫਰਿੱਜ ਵਿੱਚ ਰੱਖੇ ਨੂੰ, ਚੰਗੇ ਤਰੀਕੇ ਨਾਲ ਸੈੱਟ ਹੋ ਗਿਆ। ਇਹਨੂੰ ਆਪਾਂ ਇਹਨੂੰ ਕੱਟ ਕਰ ਲਾਂਗੇ। ਸ਼ੇਪ ਤੁਸੀਂ ਆਪਣੇ ਹਿਸਾਬ ਨਾਲ ਦੇ ਸਕਦੇ ਹੋ। ਇਸ ਤਰੀਕੇ ਨਾਲ ਆਪਾਂ ਸਾਰੇ ਸਨੈਕਸ ਕੱਟ ਕਰ ਲਏ ਆ। ਆਪਾਂ ਇਹਨਾਂ ਨੂੰ ਚੌਰਸ ਸ਼ੇਪ ਦਿੱਤੀ ਹੈ। ਲਓ ਜੀ, ਸਨੈਕਸ ਹੁਣ ਆਪਾਂ ਫਰਾਈ ਕਰ ਲਾਂਗੇ। ਤੇਲ ਆਪਣਾ ਗਰਮ ਹੋ ਗਿਆ। ਇਹਨੂੰ ਆਪਾਂ ਮੀਡੀਅਮ ਟੂ ਹਾਈ ਫਲੇਮ ਤੇ ਰੱਖ ਕੇ ਸਾਰੇ ਸਨੈਕਸ ਫਰਾਈ ਕਰ ਲਾਂਗੇ। ਲਓ ਜੀ, ਸਨੈਕਸ ਨੂੰ ਆਪਾਂ ਗੋਲਡਨ ਬਰਾਊਨ ਹੋਣ ਤੱਕ ਫਰਾਈ ਕਰ ਲਿਆ। ਹੁਣ ਆਪਾਂ ਇਹਨੂੰ ਤੇਲ ਚੋਂ ਬਾਹਰ ਕੱਢ ਲਾਂਗੇ। ਇਸੇ ਤਰੀਕੇ ਨਾਲ ਆਪਾਂ ਸਾਰੇ ਸਨੈਕਸ ਫਰਾਈ ਕਰ ਲਾਂਗੇ। ਸਨੈਕਸ ਆਪਣੇ ਬਣ ਕੇ ਤਿਆਰ ਆ। ਥੋੜੇ ਜਿਹੇ ਸਮੇਂ 'ਚ ਤੇ ਬਹੁਤ ਵਧੀਆ ਸਨੈਕਸ ਇਹ ਬਣ ਕੇ ਤਿਆਰ ਹੁੰਦੇ ਆ। ਤੁਸੀਂ ਵੀ ਇਸ ਤਰੀਕੇ ਨਾਲ recipe ਜ਼ਰੂਰ ਟਰਾਈ ਕਰਿਓ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ।